ਦੇਖੋ, ਅੱਜ ਫੇਰ ਸਵੇਰ ਸਵੇਰ ਧੁੰਦ ਹੋਈ ਪਈ ਹੈ ਬਹੁਤ ਜ਼ਿਆਦਾ, ਪਰ ਸਾਰੇ ਜਾ ਰਹੇ ਨੇ ਆਪਣੇ ਕੰਮੋਂ ਕਾਰਾਂ ਤੇ। ਟਟੀਰੀਆਂ ਵੀ ਆ ਗਈਆਂ। ਸੂਰਜ ਵੀ ਦੇ ਰਿਹਾ ਚਮਕਾਰਾ ਆਪਣਾ। ਚੜ੍ਹਦਾ ਸੂਰਜ ਬਹੁਤ ਵਧੀਆ ਲੱਗਦਾ ਵੈਸੇ, ਦੇਖਣਾ ਚਾਹੀਦਾ। ਇਹਦੇ ਨਾਲ ਨਿਗਾਹ ਦਾ ਵੀ ਫਰਕ ਪੈਂਦਾ, ਨਿਗਾਹ ਸਹੀ ਰਹਿੰਦੀ ਆ। ਕਹਿੰਦੇ ਚੰਗਾ ਵੀ ਹੁੰਦਾ ਸਵੇਰੇ ਸਵੇਰੇ ਚੜ੍ਹਦਾ ਸੂਰਜ ਦੇਖਣਾ ਤਾਂ ਬਹੁਤ ਚੰਗਾ ਹੁੰਦਾ, ਪਰ ਢਲਦਾ ਨਹੀਂ ਦੇਖਣਾ ਚਾਹੀਦਾ। ਰੋਡ ਵੀ ਬਹੁਤ ਜ਼ਿਆਦਾ ਚੱਲ ਰਿਹਾ। ਸੁਬਾਹ ਸੁਬਾਹ ਸੈਰ ਕਰਨ ਦਾ ਤਾਂ ਅਲੱਗ ਹੀ ਨਜ਼ਾਰਾ ਹੈ। ਪੰਛੀ ਚਹਿਕਾਉਣਗੇ, ਬਹੁਤ ਵਧੀਆ ਮਿੱਠੀ ਮਿੱਠੀ ਆਵਾਜ਼ ਆਉਂਦੀ ਆ। ਅਸੀਂ ਥੋੜ੍ਹਾ ਲੇਟ ਹੋ ਗਏ ਘੁੰਮਣ ਤੋਂ, ਚਾਹ ਪੀਣ ਲੱਗੇ ਸੀ। ਵੈਸੇ ਖਾਲੀ ਪੇਟ ਘੁੰਮਣਾ ਚਾਹੀਦਾ, ਪਰ ਚਾਹ ਬਿਨਾਂ ਸੁਸਤੀ ਨਹੀਂ ਉਤਰਦੀ। ਆਜੋ ਆਜੋ, ਬਹੁਤ ਔਖਾ ਰਜਾਈ 'ਚ ਉੱਠਣਾ। ਖੇਤਾਂ ਨੂੰ ਪਾਣੀ ਲੱਗਿਆ ਵਾ ਹੋਊਗਾ ਨਾ, ਤਾਂ ਹੀ ਇੰਨੀ ਧੁੰਦ ਜਿਹੀ ਹੋ ਗਈ। ਕਿੰਨੀ ਸੋਹਣੀ, ਕੀ ਕਹਿੰਦੇ ਹੁੰਦੇ ਆ ਮੰਮਾ ਇਹਨੂੰ, ਬੱਲੀ? ਹਾਂ, ਜਾਲਾ ਵੀ ਪੈਣ ਲੱਗ ਗਿਆ ਇਹਨੂੰ ਤਾਂ। ਉਹ ਤੇ ਜਾਲਾ ਪੈਂਦਾ।
ਪੇਸ਼ੈਂਟ ਮੈਂ ਆ ਜਿਹਨੂੰ ਜੋੜਾਂ ਦੀ ਪ੍ਰੋਬਲਮ ਆ।
ਤੁਹਾਨੂੰ ਤਾਂ ਜ਼ਿਆਦਾ ਸੈਰ ਕਰਨੀ ਚਾਹੀਦੀ ਹੈ।
ਕੀ ਕਰਾਂ, ਜੁੜ ਜਾਂਦੀ ਆ ਜਮਾਂ ਸਿਆਲਾਂ ਦੇ ਵਿੱਚ। ਠੰਡ 'ਚ ਤਾਂ ਹੋਰ ਵੀ ਹੱਡ ਪੈਰ ਜੁੜ ਜਾਂਦੇ ਆ ਮੇਰੇ।
ਠੰਡ ਤਾਂ ਹੀ ਨਹੀਂ।
ਵਾਓ, ਕੀ ਚੀਜ਼ ਆ ਇਹ? ਧੁੰਦ ਦਾ ਬਣਿਆ ਹਨਾ, ਕਿੰਨੀ ਸੋਹਣੀ ਬਣੀ ਹੋਈ ਆ, ਕਾਫੀ ਲੰਬੀ ਆ।
ਕਿਹੜਾ ਸੀ ਗਾਣਾ ਉਹ? ਮੁੰਡਾ ਪਿੰਡ ਦਾ ਸੀ, ਸ਼ਹਿਰ ਆ ਕੇ ਸ਼ਹਿਰੀ ਹੋ ਗਿਆ, ਪਾਣੀ ਖਾਧਿਆ ਉਹਦੇ ਚ ਹੁੰਦਾ ਨਾ।
ਮੂਵੀ ਵਾਲਾ ਤਾਂ ਪਿੱਛੇ ਭੱਜਿਆ ਫਿਰਦਾ।
ਫੈਕਟਰੀ ਵਾਲਿਆਂ ਨੂੰ ਹਾਲੇ ਵੀ ਹਨੇਰਾ ਏ। ਇਹਨਾਂ ਨੂੰ ਕੋਈ ਦੱਸ ਦੋ ਧੁੰਦ ਹਟ ਗਈ, ਲਾਈਟਾਂ ਬੰਦ ਕਰ ਦੇਣ। ਦਿਨ ਵੀ ਐਡਾ ਚੜ੍ਹ ਗਿਆ। ਕਿੰਨੇ ਪੱਤੇ ਪੱਤੇ ਹੋਏ ਪਏ ਆ ਨਾ। ਉਹ ਨਹੀਂ ਹੁੰਦਾ ਜਿਹੜਾ ਕੱਚਾ ਸੂਆ ਜਿਹਾ ਹੁੰਦਾ, ਉਵੇਂ ਬਣ ਗਿਆ ਹਨਾ ਪੱਤਿਆਂ ਨਾਲ। ਹਾਂ ਮੰਮਾ, ਕਿੱਦਾਂ?
ਆਹ ਦੇ ਵਿਚਾਰੀ ਕੁੜੀ, ਵਿਚਾਰੀ ਕੁੜੀ ਗੱਡੀ ਦੂਰ ਤੋਂ ਤੁਰ ਕੇ ਆਈ ਆ।
ਇਹ ਸਰਕਾਰੀ ਆ ਇਹ।
ਇਹ ਉੱਥੇ ਪੜ੍ਹਦੀ ਆ ਯੂਨੀਵਰਸਿਟੀ 'ਚ। ਔਖਾ ਠੰਡ ਯਾਰ।
ਇਹ ਸਰਕਾਰੀ ਹੈ।
ਇਹ ਤਾਂ ਫਿਰ ਵੀ 1.5-2 ਕਿਲੋਮੀਟਰ ਹੈਗਾ ਨਾ ਮੰਮਾ? ਉੱਥੇ ਕਿਲੋਮੀਟਰ ਸੀ ਤੁਰ ਕੇ ਜਾਣ ਨੂੰ। ਫੁੱਲ ਨੇ ਸੁੱਕ ਗਏ ਅੱਜ ਹਨਾ?
ਜਿਵੇਂ ਮਿਰਚਾਂ ਹੁੰਦੀਆਂ ਨਹੀਂ, ਜਿਵੇਂ ਮਿਰਚਾਂ ਲੱਗੀਆਂ ਹੁੰਦੀਆਂ, ਹਾਂ, ਲਾਲ ਮਿਰਚਾਂ।
ਹਾਂ, ਸੋਹਣਾ ਲੱਗਦਾ।
ਆ ਸ਼ੀਸ਼ੇ ਤੇ ਉਸ ਪੈ ਗਈ।
ਉਹ ਦੇਖ ਕਿੰਨੇ ਸੋਹਣੇ ਫੁੱਲ, ਕਿਹੜੇ ਹੁੰਦੇ ਆ ਮੰਮਾ ਇਹ?
ਗੁੱਛਾ ਬਣਿਆ ਹੋਇਆ।
ਲੈ ਫੜੀ ਫੋਨ ਮੰਮਾ। ਉਹ ਟੈਂਕੀ ਵਾਲਾ ਭਾਈ ਤਾਂ ਨਹੀਂ ਹੈਗਾ? ਟੁੱਟ ਜਾ।
ਫੁੱਲ ਤੋੜਨਾ ਮਨਾ ਹੈ।
ਨਹੀਂ ਤੋੜਦੇ ਹੁੰਦੇ ਆ। ਕਿੰਨਾ ਸੋਹਣਾ ਏ।
ਲਿਖਣ ਦੇ ਬਾਵਜੂਦ ਵੀ ਤੋੜ ਲਿਆ।
ਕਿੱਥੇ ਲਿਖਿਆ ਹੋਇਆ? ਕਿੱਥੇ ਲਿਖਿਆ ਹੋਇਆ? ਮੰਮਾ, ਰੋਜ਼ ਡੇ ਲੰਘ ਗਿਆ, ਮੈਂ ਹੁਣ ਤੁਹਾਨੂੰ ਫੁੱਲ ਦੇ ਰਹੀ ਹਾਂ।
ਇਹ ਰੋਜ਼
ਬੇਸ਼ੱਕ ਨਾ ਹੋਵੇ, ਫੁੱਲ ਤਾਂ ਫੁੱਲੇ ਆ, ਫੁੱਲ ਤਾਂ ਫੁੱਲੇ
ਵਾਈਟ ਦੇ ਲੰਘ ਗਿਆ।
ਇਹ ਮੇਰੇ ਤਾਂ ਗੋਡਿਆਂ ਤੇ ਬੈਠ ਨਹੀਂ ਹੁੰਦਾ ਲੈ।
ਆ। Thank you.
ਤੇਰਾ ਗਲਾ ਕਾਹਤੇ ਖਰਾਬ ਹੋ ਜਾਂਦਾ ਜਾਂ ਵੀਡੀਓ ਬਣਾਉਂਦੀ?
ਐਵੇਂ ਹੀ ਹੁੰਦਾ ਇਹ ਤਾਂ।
ਛਿਪਕਲੀ ਵੇਲ ਆ।
ਚਾਈਨੀਜ਼ ਅੱਖਾਂ ਨੇ ਮੇਰੀਆਂ। ਉਹ ਅੱਜ ਆਪਣੇ ਮੂੰਹੋਂ ਆਪ ਹੀ ਨਿਕਲ ਗਿਆ। ਉਹ ਦੇ ਸੂਰਜ ਚੜੂਗਾ ਹੁਣ ਹਨਾ ਮੰਮਾ? ਕਹਿੰਦੇ ਚੜ੍ਹਦਾ ਸੂਰਜ ਦੇਖਣਾ ਚੰਗਾ ਹੁੰਦਾ, ਨਾਲੇ ਅੱਖਾਂ ਦੀ ਨਿਗਾਹ ਠੀਕ ਰਹਿੰਦੀ ਆ। ਮੈਂ ਪਹਿਲਾਂ
ਚੜ੍ਹਦੇ ਸੂਰਜ ਨੂੰ ਸਲਾਮਾਂ, ਸਵੇਰੇ ਉੱਠ ਕੇ ਆਪਣੇ ਕੰਮਾਂ ਕਾਰਾਂ ਤੇ ਜਾਓ, ਚੜ੍ਹਦੇ ਸੂਰਜ।
ਤਾਂ ਹੀ ਲੋਕ ਜਾਂਦੇ ਆ, ਆਪਾਂ ਕਾਹਤੇ ਨਹੀਂ ਜਾਂਦੇ?
ਆਪਾਂ ਵੀ ਤੁਰੇ ਹੋਏ ਆ।
ਆਪਾਂ ਕੋਈ ਕੰਮ ਥੋੜਾ ਕਰਦੇ ਆ, ਆਪਾਂ ਵਿਹਲੇ ਤੁਰੇ ਹੋਏ ਆਪਾਂ ਵਿਹਲੇ ਤੁਰੇ ਹੋਏ ਆ।
ਪਰ ਸਿਹਤ ਜ਼ਰੂਰੀ ਹੈ। ਜੇ ਸਿਹਤ ਚੰਗੀ ਹੋਊਗੀ ਤਾਂ ਹੀ ਕੰਮ ਕਰਾਂਗੇ ਆਪਾਂ, ਠੀਕ ਨੀ?
Very good, very good. ਉਹ ਕਿੰਨਾ ਸੋਹਣਾ ਬਣ ਜਿਵੇਂ।
ਹੁਣ ਮੇਰੇ ਵਰਗੀ ਦੇ ਗੋਡੇ ਦੁਖਦੇ ਆ।
ਹਾਂ, ਓਹੋ, ਮੇਰੇ ਗਿੱਟੇ ਦੁਖਦੇ ਆ।
ਦਿਖਾ ਦਿਖਾ ਸੂਰਜ ਦਿਖਾ,
ਉਹ ਤੇ ਕਿੰਨੀ ਸੋਹਣੀ ਲੱਗਦੀ ਆ। ਉਹ ਕਿਹੜਾ ਹੁੰਦਾ ਉਹ ਚੜ੍ਹਦੇ ਸੂਰਜ ਦੀ
ਥੋੜੇ ਜਿਹੇ
ਜ਼ੂਮ ਕਰ।
ਕਿਹੜਾ ਹੁੰਦਾ ਉਹ ਯਾਰ, ਮੈਂ ਭੁੱਲ ਗਈ। ਦਿਨ ਚੜ੍ਹਦਾ ਤੇ ਸੂਰਜ ਦਿਖਾਉਂਦਾ ਲਾਲੀਆਂ, ਕਿੰਨਾ ਸੋਹਣਾ ਲੱਗਦਾ।
ਹੂੰ
ਜਿੰਨਾ ਸੱਜਰੀ ਸਵੇਰ ਚ ਦੇਖਦੇ ਹੁੰਦੇ ਆ, ਉਦੋਂ ਵੀ ਜ਼ਿਆਦਾ ਸੋਹਣਾ ਲੱਗਦਾ ਹਨਾ।
ਕਿੰਨਾ ਸੋਹਣਾ।
ਗੋਲ ਸਾਫ ਸੁਥਰਾ ਕਲਰ, ਕਿੰਨੇ ਪਿਆਰੇ। ਇਹੋ ਜਿਹੇ ਕਲਰ ਰੀਅਲ 'ਚ ਵੀ ਨਹੀਂ ਮਿਲਦੇ।
ਹਨੂਮਾਨ ਜੀ ਨੇ ਵੈਸੇ ਸੂਰਜ ਕਿਉਂ ਖਾਧਾ ਸੀ?
ਪਤਾ ਨਹੀਂ। ਆਜੋ।
ਚਲੋ ਚੱਲੀਏ, ਬਸ ਥੱਕ ਗਏ। ਗਿੱਟੇ ਗੋਡੇ ਵਾਲੇ ਬੰਦੇ ਤਾਂ ਭੱਜ ਚੱਲੇ। ਇਹਨਾਂ ਦੇ ਗਿੱਟੇ ਅੱਜ ਜ਼ਿਆਦਾ ਦੁਖਦੇ ਆ, ਲੱਗਦਾ ਨਹੀਂ ਦੁਖਦੇ ਹੁਣ। ਮੰਮਾ ਆ ਗਈ ਆ, ਭੱਜ ਗਈ ਲਾਲ ਪੂੰਛ ਵਾਲੀ ਟਟੀਰੀ। ਸ਼ਿਲਪਾ ਸ਼ੈਟੀ ਬਣਦੀ ਆ ਜੁਲਫਾਂ ਕੱਢ ਕੇ। ਮੰਮਾ ਦੇਖੀ ਫਿਰ ਆਈ ਜੁਲਫਾਂ ਅੰਦਰ ਤਾਂ ਮਾਰੀ ਮੜ ਜਾ ਦਬਕਾ।
ਬਸ ਉਹ ਤੇ ਕਿੰਨਾ ਸੋਹਣਾ ਚੜ ਗਿਆ ਮੰਮਾ ਸੂਰਜ। ਉਹ ਪੰਛੀ ਵੀ ਜਾ ਰਹੇ ਸੀਗੇ ਸੂਰਜ ਦੇ ਉੱਪਰ ਦੀ। ਲੋਕ ਅੱਗੇ ਨੂੰ, ਲੋਕਾਂ ਦੀ ਵੀ ਹੱਦ ਹੁੰਦੀ ਆ ਦੱਸ। ਦੁਕਾਨਾਂ 'ਚ ਤਾਂ ਸਰਫ ਮਿਲਦਾ ਹੀ ਮਿਲਦਾ, ਹੁਣ ਕੰਧਾਂ ਤੋਂ ਵੀ ਮਿਲਣ ਲੱਗ ਗਿਆ। ਹੁਣ ਇੱਥੋਂ ਲੈ ਲਿਓ ਜਿਹਨੇ ਲੈਣਾ ਵੀਰੋ ਸਰਫ। ਔਰ ਰੁਕ ਜਾ, ਐਨੀ ਤੇਜ਼ ਸੈਰ।
ਸਿਮਰਨ।
ਮੰਮਾ ਜੀ ਬਸ ਥੱਕ ਗਏ। ਅਸੀਂ ਤਾਂ ਕਿਹਾ ਨਹੀਂ ਤੁਹਾਨੂੰ, ਉਈਆਂ ਬਾਜ ਪਈ ਹੋਣੀ ਆ, ਕਿਸੇ ਹੋਰ ਨੇ ਬਾਜ ਮਾਰੀ ਹੋਣੀ ਆ। ਮੰਮਾ ਤਾਂ ਅੱਜ ਸਕੂਟਰੀ ਚਲਾ ਕੇ ਮੁੜੂਗੀ ਚੰਗੀ ਤਰ੍ਹਾਂ। ਇਹ ਤਾਂ ਮੁੜਦੀ ਓ ਨਹੀਂ। ਇਹ ਤਾਂ ਨਹੀਂ ਹਟਦੇ ਅੱਜ।